ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪੰਜਾਬ ਸਰਕਾਰ ਦੋ ਹਜ਼ਾਰ ਪੱਚੀ ਬਿੱਲ ਲਿਆਉਣ ਲੱਗੀ ਆ ਸੈਂਟਰ ਦੇ ਅੱਧੇ ਅਨੁਸਾਰ, ਉਹ ਬਹੁਤ ਮਾੜਾ ਤੇ ਘਾਤਕ ਸਿੱਧ ਹੋਊਗਾ। ਜਿਵੇਂ ਪਿਛਲੇ ਸਮੇਂ ਦੌਰਾਨ ਬਿਜਲੀ ਬੋਰਡ ਨੂੰ ਬਹੁਤ ਔਖਾ ਉਸਾਰਿਆ, ਇਹਦੇ ਵਿੱਚ ਮੁਲਾਜ਼ਮਾਂ ਦੀਆਂ ਲੱਖੇ ਜਾਨਾਂ ਗਈਆਂ ਐਕਸੀਡੈਂਟਾਂ ਦੇ ਨਾਲ, ਦੁਰਘਟਨਾ ਦੇ ਨਾਲ, ਤੇ ਜ਼ਿਮੀਂਦਾਰ, ਖਪਤਕਾਰ, ਕਿਸਾਨ ਦੀ ਹੈਲਪ ਦੇ ਨਾਲ ਉਹ ਪੋਲ ਗੱਡੇ, ਜਿਹੜੀ ਕਿ ਜ਼ਮੀਨ ਹਰੇਕ ਕਿਸਾਨ ਦੇ ਆਉਂਦੇ ਆ ਪੰਜਾਬ ਦੇ ਵਿੱਚ, ਜਿੱਥੋਂ ਦੀ ਪੋਲ ਲੰਘੇ ਨੇ, ਲਾਈਨਾਂ ਲੰਘੀਆਂ ਨੇ, ਉਹ ਜ਼ਮੀਨ ਵੀ ਫਰੀ ਦਿੱਤੀ ਆ ਪੰਜਾਬੀਆਂ ਨੇ ਤੇ ਕਿਸਾਨਾਂ ਨੇ। ਤੇ ਮੁਲਾਜ਼ਮਾਂ ਨੇ ਖੱਡੇ ਪੱਟ-ਪੱਟ ਕੇ ਖੂਨ ਦੇ ਨਾਲ ਇਹਨਾਂ ਦੀ ਬੋਰਡ ਦੀ ਉਸਾਰੀ ਕੀਤੀ ਆ। ਤੇ ਇਸ ਉਸਾਰੀ ਦੇ ਨਾਲ ਕਿਹੜੇ ਆਮ ਪਬਲਿਕ ਨੂੰ ਗ੍ਰਿਡਾਂ ਦਾ ਲਾਭ, ਸਪਲਾਈ ਦਾ ਲਾਭ ਮਿਲਿਆ, ਸਸਤੀ ਬਿਜਲੀ, ਠੀਕ ਬਿਜਲੀ ਤੇ ਚੌਵੀ ਚੌਵੀ ਘੰਟੇ ਪਿੰਡਾਂ ਨੂੰ ਤੇ ਅੱਠ ਘੰਟੇ ਖੇਤਾਂ ਨੂੰ ਸਪਲਾਈ ਮਿਲੀ ਆ। ਬਹੁਤ ਖੁਸ਼ਹਾਲੀ ਆਈ ਆ। ਤੇ ਇਹਦੇ ਨਾਲ ਨਾਲ ਪਿੱਛੇ ਇਹ ਦੇਖੇ ਨੇ ਕਿਹੜੇ ਸਰਮਾਏਦਾਰਾਂ ਨੂੰ ਠੇਕੇ ਤੇ ਦੇ ਦਿੱਤਾ ਜਦੋਂ ਉਹਨਾਂ ਨੇ, ਤਾਂ ਬਹੁਤ ਪੰਜਾਬ ਦੇ ਕਿਸਾਨਾਂ ਦੀ ਤੇ ਖਪਤਕਾਰਾਂ ਦੀ ਦਿਸ਼ਾ ਹੀ ਬਦਲ ਦੇਣੀ ਆ ਤੇ ਕਿਸੇ ਨੇ ਗੱਲ ਸੁਣਨੀ ਨਹੀਂ। ਜਿੰਨਾ ਵੀ ਖਰਚਾ ਪੈ ਗਿਆ, ਉਹਨੂੰ ਭਰਨਾ ਪੈਣਾ, ਜਾਇਜ਼ ਆ ਚਾਹੇ ਨਜਾਇਜ਼ ਆ। ਤੇ ਇਹਦੇ ਨਾਲ ਨਾਲ ਜਦੋਂ।
ਬਿਜਲੀ ਮੰਤਰੀ ਨੇ ਖਪਤਕਾਰਾਂ ਲਈ ਪੰਜਾਹ ਕਿਲੋਵਾਟ ਲੋਡ ਤੇ ਟੈਸਟ ਰਿਪੋਰਟ ਫ੍ਰੀ ਕੀਤੀ ਆ। ਟੈਸਟ ਰਿਪੋਰਟ ਖਪਤਕਾਰਾਂ ਨੂੰ ਪੰਜਾਹ ਕਿਲੋਵਾਟ ਤੇ ਨਹੀਂ ਦੇਣੀ ਪੈਣੀ ਆ। ਇਸ ਗੱਲ ਤੇ ਖਪਤਕਾਰਾਂ ਨੂੰ ਰਿਆਇਤ ਮਿਲੀ ਆ, ਕੰਜ਼ਿਊਮਰ ਨੂੰ ਰਿਆਇਤ ਮਿਲੀ ਆ ਤੇ ਮੰਤਰੀ ਜੀ ਦਾ ਧੰਨਵਾਦ ਵੀ ਆ। ਜਿੱਥੇ ਮੰਤਰੀ ਦਾ ਧੰਨਵਾਦ ਆ, ਉੱਥੇ ਮੰਤਰੀ ਨੂੰ ਅਪੀਲ ਆ ਵੀ ਇਹਦੀਆਂ ਜਾਇਦਾਦਾਂ, ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ, ਹੋਰ ਜਿਹੜੇ ਪੰਜਾਬ 'ਚ ਕਾਰਪੋਰੇਸ਼ਨਾਂ ਦੀਆਂ ਜਿਹੜੇ ਵੀ ਅਦਾਰੇ ਦੀ ਪ੍ਰਾਪਰਟੀ ਤੁਸੀਂ ਵੇ- ਵੇਚਣੀ ਲਾਈ ਆ, ਇਹ ਵੀ ਬਹੁਤ ਮਾੜਾ ਸਟੈਪ ਆ। ਪੰਜਾਬ ਸਰਕਾਰ ਤਾਂ ਆਪਦੇ ਹੀਲੇ ਵਸੀਲਿਆਂ ਦੇ ਨਾਲ ਪੰਜਾਬ ਨੂੰ ਚਲਾਉਂਦੀ ਆ ਤੇ ਮੁਲਾਜ਼ਮਾਂ ਦੀ ਕਿਹੜੀ ਭਰਤੀ ਆ, ਉਹ ਸਮੇਂ-ਸਮੇਂ ਸਿਰ ਕਰਦੀ ਰਹਿੰਦੀ ਆ। ਪਰ ਇਹ ਸਰਕਾਰ ਨੇ ਭਰਤੀ ਤਾਂ ਘੱਟ ਕਰੀ ਆ ਤੇ ਰੌਲਾ ਬਹੁਤ ਪਾਇਆ। ਇਸ ਕਰਕੇ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਪ੍ਰਾਈਵੇਟ ਹੋਣ ਦੀ ਕਿਹੜੀ ਦਿਸ਼ਾ ਵੱਲ ਜਾਂਦਾ ਦੋ ਹਜ਼ਾਰ ਪੱਚੀ ਬਿੱਲ, ਇਹਨੂੰ ਵਾਪਸ ਲਿਆ ਜਾਵੇ। ਇਹ ਤੇ ਫੈਸਲਾ ਵਿਧਾਨ ਸਭਾ ਦੇ ਵਿੱਚ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਜਾਵੇ ਵੀ ਅਸੀਂ ਤਾਂ ਇਹਨੂੰ ਸਰਕਾਰੀ ਰੱਖਣਾ ਤੇ ਸਰਕਾਰੀ ਇਹ ਰਹਿਣਾ ਚਾਹੀਦਾ, ਤੇ ਫਿਰ ਪੰਜਾਬ ਦੀ ਸਰਕਾਰ ਦੀ ਪੰਜਾਬੀਆਂ ਨੂੰ ਬਿਲਕੁਲ ਐਨ ਗੱਡ ਕੇ ਸਪੋਰਟ ਕਰਨੀ ਵੀ ਚਾਹੀਦੀ ਆ ਤੇ ਕਰਨਗੇ ਵੀ। ਧੰਨਵਾਦ।